ਤੇ ਬਾਕੀ ਇਮੀਗ੍ਰੇਸ਼ਨ ਜੱਜਸ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਇਮੀਗ੍ਰੇਸ਼ਨ ਜੱਜ ਆ, ਉਹਨਾਂ ਨੂੰ ਰਿਮੂਵ ਵੀ ਕੀਤਾ ਜਾ ਰਿਹਾ ਜਾਂ ਬਹੁਤ ਸਾਰੇ ਜਿਹੜੇ ਇਮੀਗ੍ਰੇਸ਼ਨ ਜੱਜ ਆ, ਉਹ ਛੱਡ ਕੇ ਜਾ ਰਹੇ ਆ। ਐਗਜ਼ਾਮਪਲ ਮੈਂ ਦੱਸਦਾ ਜਾਵਾਂ, ਯੂਟਾ ਸਟੇਟ ਦੇ ਵਿੱਚ ਕਹਿੰਦੇ 60% ਜਿਹੜੇ ਇਮੀਗ੍ਰੇਸ਼ਨ ਜੱਜ ਆ, ਉਹ ਪਿਛਲੇ ਕੁਝ ਮਹੀਨਿਆਂ 'ਚ ਉਹ ਛੱਡ ਚੁੱਕੇ ਆ ਯੂਟਾ। ਉਹ ਕਹਿੰਦੇ ਵੀ ਅਸੀਂ ਜੌਬ ਨਹੀਂ ਕਰਨੀ ਹੈਗੀ। ਸੋ ਇੰਨਾ ਜ਼ਿਆਦਾ ਪ੍ਰੈਸ਼ਰ ਆ ਇਮੀਗ੍ਰੇਸ਼ਨ ਜੱਜਸ ਦੇ ਉੱਤੇ, ਤੁਸੀਂ ਦੇਖ ਸਕਦੇ ਆ। ਸੋ ਪੋਲੀਟੀਕਲ ਅਸਾਈਲਮ ਦੇ ਉੱਤੇ ਬਹੁਤ ਜ਼ਿਆਦਾ ਜਿਹੜਾ ਤੰਜ ਆ ਉਹ ਕੱਸਿਆ ਜਾ ਰਿਹਾ ਹੈਗਾ। ਸੋ ਕਹਿੰਦੇ ਵੀ ਜਿੰਨੇ ਕੁ ਰਹਿ ਗਏ ਆ, ਉਹਨਾਂ ਦਾ ਹੁਣ ਕਿੰਨਾ ਹੋਰ ਬੈਕਲੌਗ ਆ ਉਹ ਵੱਧ ਜਾਊਗਾ। ਆਪਾਂ ਦੇਖਿਆ ਸੀ ਸੈਨ ਫਰਾਂਸਿਸਕੋ ਤੋਂ ਵੀ ਕੁਝ ਜੱਜ ਜਿਹੜੇ ਆ ਉਹ ਕੁਇਟ ਕਰ ਗਏ ਹੈਗੇ ਆ। ਸੋ ਇਸ ਤੋਂ ਅੱਗੇ ਚੱਲੀਏ, ਜਿਹੜਾ ਆਪਾਂ ਜਿਹੜੇ ਬੱਚੇ ਇੱਥੇ ਬੋਰਨ ਹੋਣੇ ਆ ਬਰਥ ਰਾਈਟ ਸਿਟੀਜ਼ਨਸ਼ਿਪ ਨੂੰ ਲੈ ਕੇ ਜੀ।
ਬਿਲਕੁਲ ਹਰਜੋਤ ਸਿੰਘ ਜੀ, ਇਸ ਟਾਈਮ ਇਹ ਚੀਜ਼ ਆਪਣੇ ਜਿਹੜਾ ਉਹ ਸਾਹਮਣੇ ਆ ਵੀ ਕੀ ਕੁਛ ਜਿਹੜਾ ਉਹ ਚੱਲ ਰਿਹਾ ਆ। ਇਮੀਗ੍ਰੇਸ਼ਨ ਜੱਜਸ ਨੂੰ ਲੈ ਕੇ ਜਿਹੜਾ ਇੱਕ ਚੀਜ਼ ਜਿਹੜੀ ਉਹ ਆਪਾਂ ਕਹਿੰਦੇ ਜਾਈਏ, ਇਮੀਗ੍ਰੇਸ਼ਨ ਜੱਜ ਕਹਿੰਦੇ ਵੀ ਅਸੀਂ ਫਾਈਟ ਬੈਕ ਵੀ ਜਿਹੜਾ ਉਹ ਕਰਾਂਗੇ ਇਹਨਾਂ ਸਾਰੀਆਂ ਚੀਜ਼ਾਂ ਦੇ ਜਿਹੜਾ ਉਹ ਉਲਟ ਜੋ ਟਰੰਪ ਐਡਮਿਨਿਸਟ੍ਰੇਸ਼ਨ ਦੇ ਦੁਆਰਾ ਕੀਤਾ ਜਿਹੜਾ ਉਹ ਜਾ ਰਿਹਾ ਆ। ਕਈਆਂ ਨੇ ਤਾਂ ਡਿਪਾਰਟਮੈਂਟ ਆਫ ਜਸਟਿਸ ਨੂੰ ਡਿਪਾਰਟਮੈਂਟ ਆਫ ਇਨਜਸਟਿਸ ਵੀ ਕਰਾਰ ਜਿਹੜਾ ਉਹ ਕਹਿਣਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਆ। ਸੋ ਆਬਵੀਅਸਲੀ ਜਦੋਂ ਜੌਬ ਜਾਂਦੀ ਆ ਤੇ ਬੰਦੇ ਥੋੜੇ ਨਾਰਾਜ਼ ਵੀ ਜਿਹੜੇ ਉਹ ਹੋਣੇ ਆ ਤੇ ਟਰੰਪ ਪ੍ਰਸ਼ਾਸਨ ਦਾ ਇਹੀ ਇਸ ਟਾਈਮ ਰਵੱਈਆ ਆ ਵੀ ਜਿਹੜੇ ਇਮੀਗ੍ਰੇਸ਼ਨ, ਜਿਹੜੇ ਖਾਸ ਕਰਕੇ ਇਮੀਗ੍ਰੇਸ਼ਨ ਦੇ ਵਿੱਚ ਲੋਕਾਂ ਦੇ ਅਸਾਈਲਮ ਜ਼ਿਆਦਾ ਪਾਸ ਕਰ ਰਹੇ ਆ, ਲੋਕਾਂ ਨੂੰ ਇੱਥੇ ਰਹਿਣ ਦੀ ਮੋਹਲਤ ਦੇ ਰਹੇ ਆ ਜਾਂ ਉਹਨਾਂ ਨੂੰ ਕਹਿ ਰਹੇ ਆ ਵੀ ਹਾਂ ਓਕੇ ਆ, ਉਹਨਾਂ ਜੱਜਾਂ ਦੇ ਉੱਤੇ ਜਿਹੜੀ ਇਹ ਤਲਵਾਰ ਆ ਉਹ ਲਟਕੀ ਪਈ ਆ ਤੇ ਤਲਵਾਰ ਜਿਹੜੀ ਉਹ ਡਿੱਗ ਰਹੀ ਆ, ਉਹਨਾਂ ਦੇ ਉੱਤੇ ਇਹ ਗਾਜ ਜਿਹੜੀ ਇਸ ਟਾਈਮ ਡਿੱਗ ਰਹੀ ਹੈਗੀ ਆ।